12:25 ਮਿੰਟ ਤੇ ਇਤਲਾਹ ਆਈ ਕਿ ਪ੍ਰੀਤ ਪੈਲੇਸ ਦੀ ਬੈਕ ਸਾਈਡ ਤੇ ਜੋ ਕਿ ਕਬਾੜੀਏ ਕਬਾੜ ਖਰੀਦਦੇ ਆ, ਵੇਸਟੇਜ ਵਗੈਰਾ, ਗੱਤਾ ਹੋ ਗਿਆ, ਪਲਾਸਟਿਕ ਹੋ ਗਿਆ ਜਾਂ ਕੱਚ ਵਗੈਰਾ, ਉਹਨੂੰ ਅੱਗ ਲੱਗੀ ਹੈ ਜੀ। ਤੇ ਮੌਕੇ ਤੇ ਤੁਰੰਤ ਅਸੀਂ ਤਿੰਨ ਗੱਡੀਆਂ ਲੈ ਕੇ ਪਹੁੰਚੇ ਆ ਤੇ 20 ਤੋਂ 25 ਮਿੰਟ 'ਚ ਅੱਗ ਤੇ ਬਿਲਕੁਲ ਕਾਬੂ ਪਾ ਲਿੱਤਾ ਗਿਆ।
ਤੇ ਆਸ-ਪਾਸ ਦੇ ਇਲਾਕੇ ਨੂੰ ਖਾਲੀ ਕਰਾਇਆ ਗਿਆ ਕਿਉਂਕਿ ਧੂੰਆਂ ਬਹੁਤ ਸੀ।
ਸਰ, ਉਹ ਜਿਹੜੇ ਨਾਲ ਥੋੜ੍ਹੇ ਜਿਹੇ ਮਕਾਨ ਸੀ ਉਹਨਾਂ ਦੇ ਇੱਧਰ ਤਾਕੀ ਵਿੰਡੋ ਸੀ, ਉਹਨਾਂ ਨੇ ਆਪਣਾ ਸਮਾਨ ਥੋੜ੍ਹਾ ਸੇਫ ਬਾਹਰ ਕੱਢਿਆ, ਬਾਕੀ ਸਾਰਾ ਸੇਫ ਆ ਜੀ।
ਅੱਗੇ ਸ਼ੋਰੂਮ ਵੀ ਅੱਗੇ ਵੀ ਧੂੰਆਂ ਬਹੁਤ ਫੈਲਿਆ।
ਸਰ, ਉਧਰਲੀ ਸਾਈਡ ਤੇ ਦੇਖ ਨਹੀਂ ਰਿਹਾ, ਉਹ ਦੇਖ ਲੈਂਦੇ ਆ, ਬਾਕੀ ਦੇਖ ਲੈਂਦੇ। ਗੱਡੀ ਇੱਕ ਉਧਰੋਂ ਵੀ ਭੇਜਤੀ ਆ।
ਬਾਕੀ
ਜਾਨੀ ਨੁਕਸਾਨ ਦਾ ਕੋਈ ਨਹੀਂ ਪਤਾ ਜੀ, ਬਾਕੀ ਮਾਲੀ ਦਾ ਉਹਨਾਂ ਦਾ ਹੋਇਆ ਜੀ।
ਸਰ, ਇਹਨਾਂ ਕੋਲ ਪਰਮਿਸ਼ਨ ਵਗੈਰਾ ਹੈਗੀ ਹੈ ਸਮਾਨ?
ਸਰ, ਇਸ ਬਾਰੇ ਨਹੀਂ ਪਤਾ ਹੈ, ਬਾਅਦ 'ਚ ਹੀ ਪਤਾ ਲੱਗੂਗਾ ਜੀ।
ਸਰ, ਟੋਟਲ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਸਰ, ਮੌਕੇ ਤੇ ਤਿੰਨ ਆਈਆਂ ਜੀ ਗੱਡੀਆਂ ਤੇ ਅੱਗ ਤੇ 20-25 ਮਿੰਟ ਤੋਂ ਕਾਬੂ ਪੈ ਗਿਆ ਜੀ। 12:25 ਮਿੰਟ ਤੇ ਇਤਲਾਹ ਆਈ ਕਿ ਪ੍ਰੀਤ ਪੈਲੇਸ ਦੀ ਬੈਕ ਸਾਈਡ ਤੇ ਜੋ ਕਿ ਕਬਾੜੀਏ ਕਬਾੜ ਖਰੀਦਦੇ ਆ, ਵੇਸਟੇਜ ਵਗੈਰਾ, ਗੱਤਾ ਹੋ ਗਿਆ, ਪਲਾਸਟਿਕ ਹੋ ਗਿਆ ਜਾਂ ਕੱਚ ਵਗੈਰਾ, ਉਹਨੂੰ ਅੱਗ ਲੱਗੀ ਹੈ ਜੀ। ਤੇ ਮੌਕੇ ਤੇ ਤੁਰੰਤ ਅਸੀਂ ਤਿੰਨ ਗੱਡੀਆਂ ਲੈ ਕੇ ਪਹੁੰਚੇ ਆ ਤੇ 20 ਤੋਂ 25 ਮਿੰਟ 'ਚ ਅੱਗ ਤੇ ਬਿਲਕੁਲ ਕਾਬੂ ਪਾ ਲਿੱਤਾ ਗਿਆ।
ਤੇ ਆਸ-ਪਾਸ ਦੇ ਇਲਾਕੇ ਨੂੰ ਖਾਲੀ ਕਰਾਇਆ ਗਿਆ ਕਿਉਂਕਿ ਧੂੰਆਂ ਬਹੁਤ ਸੀ।
ਸਰ, ਉਹ ਜਿਹੜੇ ਨਾਲ ਥੋੜ੍ਹੇ ਜਿਹੇ ਮਕਾਨ ਸੀ ਉਹਨਾਂ ਦੇ ਇੱਧਰ ਤਾਕੀ ਵਿੰਡੋ ਸੀ, ਉਹਨਾਂ ਨੇ ਆਪਣਾ ਸਮਾਨ ਥੋੜ੍ਹਾ ਸੇਫ ਬਾਹਰ ਕੱਢਿਆ, ਬਾਕੀ ਸਾਰਾ ਸੇਫ ਆ ਜੀ।
ਅੱਗੇ ਸ਼ੋਰੂਮ ਵੀ ਅੱਗੇ ਵੀ ਧੂੰਆਂ ਬਹੁਤ ਫੈਲਿਆ।
ਸਰ, ਉਧਰਲੀ ਸਾਈਡ ਤੇ ਦੇਖ ਨਹੀਂ ਰਿਹਾ, ਉਹ ਦੇਖ ਲੈਂਦੇ ਆ, ਬਾਕੀ ਦੇਖ ਲੈਂਦੇ। ਗੱਡੀ ਇੱਕ ਉਧਰੋਂ ਵੀ ਭੇਜਤੀ ਆ।
ਬਾਕੀ
ਜਾਨੀ ਨੁਕਸਾਨ ਦਾ ਕੋਈ ਨਹੀਂ ਪਤਾ ਜੀ, ਬਾਕੀ ਮਾਲੀ ਦਾ ਉਹਨਾਂ ਦਾ ਹੋਇਆ ਜੀ।
ਸਰ, ਇਹਨਾਂ ਕੋਲ ਪਰਮਿਸ਼ਨ ਵਗੈਰਾ ਹੈਗੀ ਹੈ ਸਮਾਨ?
ਸਰ, ਇਸ ਬਾਰੇ ਨਹੀਂ ਪਤਾ ਹੈ, ਬਾਅਦ 'ਚ ਹੀ ਪਤਾ ਲੱਗੂਗਾ ਜੀ।
ਸਰ, ਟੋਟਲ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਸਰ, ਮੌਕੇ ਤੇ ਤਿੰਨ ਆਈਆਂ ਜੀ ਗੱਡੀਆਂ ਤੇ ਅੱਗ ਤੇ 20-25 ਮਿੰਟ ਤੋਂ ਕਾਬੂ ਪੈ ਗਿਆ ਜੀ। 12:25 ਮਿੰਟ ਤੇ ਇਤਲਾਹ ਆਈ ਕਿ ਪ੍ਰੀਤ ਪੈਲੇਸ ਦੀ ਬੈਕ ਸਾਈਡ ਤੇ ਜੋ ਕਿ ਕਬਾੜੀਏ ਕਬਾੜ ਖਰੀਦਦੇ ਆ, ਵੇਸਟੇਜ ਵਗੈਰਾ, ਗੱਤਾ ਹੋ ਗਿਆ, ਪਲਾਸਟਿਕ ਹੋ ਗਿਆ ਜਾਂ ਕੱਚ ਵਗੈਰਾ, ਉਹਨੂੰ ਅੱਗ ਲੱਗੀ ਹੈ ਜੀ। ਤੇ ਮੌਕੇ ਤੇ ਤੁਰੰਤ ਅਸੀਂ ਤਿੰਨ ਗੱਡੀਆਂ ਲੈ ਕੇ ਪਹੁੰਚੇ ਆ ਤੇ 20 ਤੋਂ 25 ਮਿੰਟ 'ਚ ਅੱਗ ਤੇ ਬਿਲਕੁਲ ਕਾਬੂ ਪਾ ਲਿੱਤਾ ਗਿਆ।
ਤੇ ਆਸ-ਪਾਸ ਦੇ ਇਲਾਕੇ ਨੂੰ ਖਾਲੀ ਕਰਾਇਆ ਗਿਆ ਕਿਉਂਕਿ ਧੂੰਆਂ ਬਹੁਤ ਸੀ।
ਸਰ, ਉਹ ਜਿਹੜੇ ਨਾਲ ਥੋੜ੍ਹੇ ਜਿਹੇ ਮਕਾਨ ਸੀ ਉਹਨਾਂ ਦੇ ਇੱਧਰ ਤਾਕੀ ਵਿੰਡੋ ਸੀ, ਉਹਨਾਂ ਨੇ ਆਪਣਾ ਸਮਾਨ ਥੋੜ੍ਹਾ ਸੇਫ ਬਾਹਰ ਕੱਢਿਆ, ਬਾਕੀ ਸਾਰਾ ਸੇਫ ਆ ਜੀ।
ਅੱਗੇ ਸ਼ੋਰੂਮ ਵੀ ਅੱਗੇ ਵੀ ਧੂੰਆਂ ਬਹੁਤ ਫੈਲਿਆ।
ਸਰ, ਉਧਰਲੀ ਸਾਈਡ ਤੇ ਦੇਖ ਨਹੀਂ ਰਿਹਾ, ਉਹ ਦੇਖ ਲੈਂਦੇ ਆ, ਬਾਕੀ ਦੇਖ ਲੈਂਦੇ। ਗੱਡੀ ਇੱਕ ਉਧਰੋਂ ਵੀ ਭੇਜਤੀ ਆ।
ਬਾਕੀ
ਜਾਨੀ ਨੁਕਸਾਨ ਦਾ ਕੋਈ ਨਹੀਂ ਪਤਾ ਜੀ, ਬਾਕੀ ਮਾਲੀ ਦਾ ਉਹਨਾਂ ਦਾ ਹੋਇਆ ਜੀ।
ਸਰ, ਇਹਨਾਂ ਕੋਲ ਪਰਮਿਸ਼ਨ ਵਗੈਰਾ ਹੈਗੀ ਹੈ ਸਮਾਨ?
ਸਰ, ਇਸ ਬਾਰੇ ਨਹੀਂ ਪਤਾ ਹੈ, ਬਾਅਦ 'ਚ ਹੀ ਪਤਾ ਲੱਗੂਗਾ ਜੀ।
ਸਰ, ਟੋਟਲ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਸਰ, ਮੌਕੇ ਤੇ ਤਿੰਨ ਆਈਆਂ ਜੀ ਗੱਡੀਆਂ ਤੇ ਅੱਗ ਤੇ 20-25 ਮਿੰਟ ਤੋਂ ਕਾਬੂ ਪੈ ਗਿਆ ਜੀ। 12:25 ਮਿੰਟ ਤੇ ਇਤਲਾਹ ਆਈ ਕਿ ਪ੍ਰੀਤ ਪੈਲੇਸ ਦੀ ਬੈਕ ਸਾਈਡ ਤੇ ਜੋ ਕਿ ਕਬਾੜੀਏ ਕਬਾੜ ਖਰੀਦਦੇ ਆ, ਵੇਸਟੇਜ ਵਗੈਰਾ, ਗੱਤਾ ਹੋ ਗਿਆ, ਪਲਾਸਟਿਕ ਹੋ ਗਿਆ ਜਾਂ ਕੱਚ ਵਗੈਰਾ, ਉਹਨੂੰ ਅੱਗ ਲੱਗੀ ਹੈ ਜੀ। ਤੇ ਮੌਕੇ ਤੇ ਤੁਰੰਤ ਅਸੀਂ ਤਿੰਨ ਗੱਡੀਆਂ ਲੈ ਕੇ ਪਹੁੰਚੇ ਆ ਤੇ 20 ਤੋਂ 25 ਮਿੰਟ 'ਚ ਅੱਗ ਤੇ ਬਿਲਕੁਲ ਕਾਬੂ ਪਾ ਲਿੱਤਾ ਗਿਆ।
ਤੇ ਆਸ-ਪਾਸ ਦੇ ਇਲਾਕੇ ਨੂੰ ਖਾਲੀ ਕਰਾਇਆ ਗਿਆ ਕਿਉਂਕਿ ਧੂੰਆਂ ਬਹੁਤ ਸੀ।
ਸਰ, ਉਹ ਜਿਹੜੇ ਨਾਲ ਥੋੜ੍ਹੇ ਜਿਹੇ ਮਕਾਨ ਸੀ ਉਹਨਾਂ ਦੇ ਇੱਧਰ ਤਾਕੀ ਵਿੰਡੋ ਸੀ, ਉਹਨਾਂ ਨੇ ਆਪਣਾ ਸਮਾਨ ਥੋੜ੍ਹਾ ਸੇਫ ਬਾਹਰ ਕੱਢਿਆ, ਬਾਕੀ ਸਾਰਾ ਸੇਫ ਆ ਜੀ।
ਅੱਗੇ ਸ਼ੋਰੂਮ ਵੀ ਅੱਗੇ ਵੀ ਧੂੰਆਂ ਬਹੁਤ ਫੈਲਿਆ।
ਸਰ, ਉਧਰਲੀ ਸਾਈਡ ਤੇ ਦੇਖ ਨਹੀਂ ਰਿਹਾ, ਉਹ ਦੇਖ ਲੈਂਦੇ ਆ, ਬਾਕੀ ਦੇਖ ਲੈਂਦੇ। ਗੱਡੀ ਇੱਕ ਉਧਰੋਂ ਵੀ ਭੇਜਤੀ ਆ।
ਬਾਕੀ
ਜਾਨੀ ਨੁਕਸਾਨ ਦਾ ਕੋਈ ਨਹੀਂ ਪਤਾ ਜੀ, ਬਾਕੀ ਮਾਲੀ ਦਾ ਉਹਨਾਂ ਦਾ ਹੋਇਆ ਜੀ।
ਸਰ, ਇਹਨਾਂ ਕੋਲ ਪਰਮਿਸ਼ਨ ਵਗੈਰਾ ਹੈਗੀ ਹੈ ਸਮਾਨ?
ਸਰ, ਇਸ ਬਾਰੇ ਨਹੀਂ ਪਤਾ ਹੈ, ਬਾਅਦ 'ਚ ਹੀ ਪਤਾ ਲੱਗੂਗਾ ਜੀ।
ਸਰ, ਟੋਟਲ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਸਰ, ਮੌਕੇ ਤੇ ਤਿੰਨ ਆਈਆਂ ਜੀ ਗੱਡੀਆਂ ਤੇ ਅੱਗ ਤੇ 20-25 ਮਿੰਟ ਤੋਂ ਕਾਬੂ ਪੈ ਗਿਆ ਜੀ।